ਲੈ ਪੁੱਤ, ਹੁਣ ਸਾਰੀ ਤਾਂ ਆਪਾਂ ਤਿਆਰੀ ਤਾਂ ਜਮਾ ਕਰ ਛੱਡੀ ਹੈਗੀ। ਦੇਖ, ਬਿਸਤਰੇ ਵੀ ਭਰਾ ਲਏ, ਸਾਰਾ ਸਮਾਨ ਵੀ ਲਿਆਂਦਾ ਪਿਆ ਆਪਣਾ ਤੇ ਲੀੜਾ ਕੱਪੜਾ ਵੀ ਲਿਆਂਦਾ।
ਬੇਬੇ, ਹੁਣ ਤਿਆਰੀਆਂ ਤਾਂ ਹੁਣ ਕਰ ਲੀਆਂ, ਹੁਣ ਇਹਨੂੰ ਪੁੱਛ ਲੈ ਕੁਛ ਕੁੜੀ ਨੂੰ ਵੀ ਕੋਈ ਤੇਰਾ ਸਮਾਨ ਤਾਂ ਨਹੀਂ ਹੈਗਾ ਕੋਈ ਹੋਰ ਲੈਣ ਵਾਲਾ ਕੋਈ?
ਸਮਾਨ ਤਾਂ ਪੁੱਤ ਹੁਣ ਆਪਾਂ ਲੀੜਾ ਕੱਪੜਾ ਇਹਦੀ ਸਲਾਹ ਨਾਲ ਹੀ ਲਿਆਂਦਾ ਸਾਰਾ। ਬਿਸਤਰੇ ਭਰਾਏ ਨੇ, ਉਹ ਵੀ ਇਹਨੂੰ ਪੁੱਛ ਕੇ ਭਰਾਏ ਨੇ ਵੀ ਕਿੰਨੇ ਭਰਾਈਏ, ਕਹਿੰਦੀ ਸਾਰੇ ਭਰ ਦਿਓ, ਆਪਾਂ ਤਾਂ ਸਾਰੇ ਭਰਤੇ ਪੁੱਤ।
ਉਹ ਤਾਂ ਬੇਬੇ ਤੇਰੀ ਗੱਲ ਠੀਕ ਹੈ, ਪਰ ਕੋਈ ਮਨਪਸੰਦ ਗੱਲ ਹੁੰਦੀ ਹੈ, ਕੱਲ ਨੂੰ ਐ ਨਾ ਕਹਿ ਦੇ ਵੀ ਆਹ ਗੱਲ ਰਹੇਗੀ।
ਦੱਸ ਕੁੜੇ, ਹੁਣ ਕੋਈ ਆ ਦੇਖ ਪੁੱਛੀ ਜਾਂਦਾ ਹੁਣ ਤੇਰਾ ਭਰਾ ਕੋਈ, ਹੁਣ ਕੋਈ ਤੇਰੇ ਮਨ 'ਚ ਗੱਲ ਆ, ਸਾਨੂੰ ਦੱਸ ਦੇ ਕੋਈ ਕੀ ਚੀਜ਼ ਲੈਣੀ ਐ।
ਕੋਈ ਗੱਲ ਨਹੀਂ ਹੈਗੀ ਬੇਬੇ ਮੇਰੇ ਮਨ 'ਚ ਤਾਂ।
ਕੋਈ ਗੱਲ ਨਹੀਂ ਭਾਈ?
ਹਾਂ, ਕੋਈ ਗੱਲ ਨਹੀਂ।
ਕੱਲ ਨੂੰ ਨਾ ਸਾਨੂੰ ਕੋਈ ਲਾਂਭਾ ਦੇਈਂ ਕਿਸੇ ਗੱਲ ਦਾ।
ਨਾ ਨਾ, ਜਿਹੜਾ ਕਰੋਗੇ ਬਸ ਠੀਕ ਹੀ ਹੈਗਾ।
ਐਂ ਕਹਿੰਦੀ ਹੈ, ਦੇਖ ਮੈਨੂੰ ਇਹਦਾ ਮਨ ਖੁਸ਼ ਨਹੀਂ ਲੱਗਦਾ, ਮੈਨੂੰ ਐਂ ਲੱਗੀ ਜਾਂਦਾ ਵੀ ਮਨ ਖੁਸ਼ ਨਹੀਂ ਹੈਗਾ ਇਹਦਾ।
ਹਾਂ, ਖੁਸ਼ ਨਹੀਂ। ਨਾਲੇ ਆਪਾਂ ਤਨੋਂ ਮਨੋਂ ਦੇਖ ਲੈ ਲਾਈ ਜਾਂਦੇ ਆ ਪੈਸੇ, ਨਾਲੇ ਹਜੇ ਆਏਂ ਹੱਸ ਕੇ ਨਹੀਂ ਜਮਾਂ ਵੀ ਬੋਲਦੀ ਵੀ ਹਾਂ ਮੈਂ ਖੁਸ਼ ਹਾਂ।
ਇਹੀ ਤਾਂ ਗੱਲ ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਗੱਲ ਕੀ ਹੈ, ਕਿਉਂ ਨਹੀਂ ਖੁਸ਼ ਭਾਈ ਤੂੰ?
ਚੱਲ ਚੰਗਾ ਬੇਬੇ, ਮੈਂ ਤਾਂ ਕੰਮ ਕਰਦੀ ਹਾਂ।
ਆ ਜਾ।
ਲੈ ਦੇਖ ਲੈ, ਚੰਗੀ ਨਹੀਂ ਲੱਗਦੀ ਪੁੱਤ ਆਪਣੀ ਗੱਲ ਇਹਨੂੰ।
ਇਹਨੂੰ ਗੱਲਾਂ ਇਹਨੂੰ ਚੰਗੀਆਂ ਕਿੱਥੇ ਲੱਗਦੀਆਂ, ਤਾਂ ਹੀ ਤਾਂ ਉੱਠ ਕੇ ਵਗ ਜਾਂਦੀ। ਜਦੋਂ ਕਦੇ ਗੱਲ ਕਰਦੇ ਆ ਨਾ, ਉੱਠ ਕੇ ਵਗ ਜਾਂਦੀ ਹੈ।
ਹਾਂ, ਉੱਠ ਕੇ ਵਗ ਨਾ ਚੱਲ ਵੀ ਜੇ ਕੋਈ ਤੇਰੇ ਮਨ 'ਚ ਗੱਲ ਹੈ, ਸਾਨੂੰ ਤੂੰ ਖੁੱਲ ਕੇ ਦੱਸ ਦੇ ਵੀ ਮੈਂ ਤਾਂ ਆਹ ਚੀਜ਼ ਜਾਣੀ ਆ, ਆਹ ਚੀਜ਼ ਮੈਂ ਜਾਂਦੀ ਨਹੀਂ, ਵੀ ਫੇਰ ਦੱਸ ਆਪਾਂ ਕਿਹੜਾ ਕੋਈ ਦਿੰਦੇ ਨਹੀਂ ਇਹਨੂੰ। ਹੌ ਬਾਗੀ ਲੈ ਉੱਠ ਕੇ।
ਆਹ ਲੈ ਹਰਪ੍ਰੀਤ ਆ ਗਈ, ਇਹਦੇ ਨਾਲ ਗੱਲ ਕਰਦੇ ਆ।
ਕਿਹਦੀ ਗੱਲ ਕਰੀ ਜਾਂਦੇ ਹੋ?
ਆਪਣੀ ਉਹਦੀ ਕਰਦੇ ਆ ਰੱਜੀ ਦੀ ਗੱਲ। ਮੈਂ ਕਿਹਾ ਵੀ ਕੋਈ ਦੇਖ ਵੀ ਜੇ ਕੋਈ ਤੇਰੇ ਮਨ 'ਚ ਗੱਲ ਆ, ਸਾਨੂੰ ਦੱਸ ਦੇ। ਉੱਠ ਕੇ ਬਾਗੀ ਲੈ ਇੱਥੋਂ ਬੈਠੀ ਬੈਠੀ ਕਿ ਅਸੀਂ ਗੱਲਾਂ ਕਰਨ ਲੱਗ ਗਏ ਮਾਂ ਪੁੱਤ।
ਬੇਬੇ, ਮੈਨੂੰ ਤਾਂ ਉਹਦੇ ਮਨ 'ਚ ਗੱਲ ਕੋਈ ਹੋਰ ਹੀ ਲੱਗਦੀ ਐ। ਮੈਨੂੰ ਤਾਂ ਐ ਲੱਗਦਾ ਹੈ ਜਿਵੇਂ ਦੀ ਉਹ ਇਹ ਵਿਆਹ ਤੋਂ ਖੁਸ਼ ਨਹੀਂ ਹੁੰਦੀ।
ਆਹੀ ਗੱਲ ਮੈਨੂੰ ਲੱਗੀ ਜਾਂਦੀ ਹੈ ਕਿਸੇ ਗੱਲ 'ਚ ਨਾ।
ਜਿੱਦੇ ਦਾ ਸ਼ਗਨ ਪਿਆ, ਦੇਖ ਲਾ, ਸ਼ਗਨ ਪਾਏ ਨੂੰ ਮਹੀਨਾ ਹੋ ਗਿਆ, ਪੂਰਾ ਮਹੀਨਾ ਹੋ ਗਿਆ, ਜਮਾ ਨਾ ਹੱਸਦੀ ਐ ਨਾ ਬੋਲਦੀ ਐ। ਪਤਾ ਨਹੀਂ ਮਨ 'ਚ ਕੀ ਗੱਲ ਐ।
ਨਾਰਾਜ਼ ਜੇ ਹੋਈ ਪਈ ਐ।
ਹਾਂ।
ਆਂਹਦੀ ਚੱਲ ਕੋਈ ਨਾ, ਬਸ ਕਿਹੜਾ ਉਹਦੀ ਕਰੀ ਜਾਂਦੇ ਹੋ, ਕਹਿੰਦੀ ਠੀਕ ਐ, ਲੈ ਆਏ ਕਰ।
ਐਂ ਮੈਨੂੰ ਕਹਿ ਦਿੰਦੀ ਐ।
ਠੀਕ ਐ ਕਹਿੰਦੀ
ਮੈਂ ਪੁੱਛਿਆ ਸੀ ਵੀ ਭਾਈ ਕੁੜੀਆਂ ਦੀ ਕੋਈ ਪਸੰਦ ਹੁੰਦੀ ਐ ਵੀ ਕਿਹੜੇ ਪਾਰਲਰ ਤੋਂ ਤਿਆਰ ਹੋਣਾ ਐ, ਕਿਹੋ ਜਿਹਾ ਤਾਂ ਲਹਿੰਗਾ ਕਰਾਉਣਾ ਐ। ਕਹਿੰਦੀ ਜਿਹੋ ਜਿਹਾ ਭਾਬੀ ਤੈਨੂੰ ਵਧੀਆ ਲੱਗਦਾ ਉਹੋ ਜਿਹੀ ਕਰ ਦੇ।
ਲੈ।
ਹਾਂ, ਕੁਛ ਨਹੀਂ ਬੋਲੀ ਉਹਦੇ ਵੀ, ਆਪਾਂ ਤੂੰ ਨਾਲ ਤਾਂ ਸੀਗਾ।
ਨਾ ਖੁਸ਼ ਹੋ ਕੇ।
ਮੈਨੂੰ ਪਤਾ ਹੀ ਦਿਸੀ ਜਾਂਦੀ ਹੈ ਗੱਲ ਵੀ ਗੱਲ ਕੀ ਹੈ।
ਵੀ ਕੋਈ ਸੈਂਡਲ ਚੱਪਲ ਆਪਦੇ ਪਸੰਦ ਦੇ ਲੈ ਲਾ। ਕਹਿੰਦੀ ਭਾਬੀ ਕਹੇ ਜੇ ਮਰਜ਼ੀ ਲੈ ਦੇ, ਜਿਹੜੀ ਚੀਜ਼ ਲੈਣੇ ਆ, ਕਿਸੇ ਚੀਜ਼ ਨੂੰ ਐ ਨਹੀਂ ਕਹਿੰਦੀ ਵੀ ਹਾਂ ਮੇਰੀ ਪਸੰਦ ਦੀ ਐ।
ਨਹੀਂ, ਕੁੜੀਆਂ ਦੇਖ ਆਪਦੀ ਸਲਾਹ ਨਾਲ ਆਪਦੀ ਮਰਜ਼ੀ ਨਾਲ ਜੀ ਉਹਦੇ ਜਮਾ ਆਪਦੇ ਇਰਾਦੇ ਨਾਲ ਲੈਂਦੀਆਂ ਵੀ ਆਪਾਂ ਨੂੰ ਆਹ ਚੀਜ਼ ਸੋਹਣੀ ਲੱਗਦੀ ਐ। ਹੈਂ, ਜਮਾ ਬੋਲਦੀ ਨੂੰ ਉੱਠ ਕੇ ਲੈ ਜਰਕਦੇ ਨੇ ਭੱਜ ਗਈ ਲੈ, ਕਿਵੇਂ ਨਾ ਵੀ ਵਿਆਹ ਕਰਾ ਕੇ ਨਹੀਂ ਰਾਜੀ।
ਬੇਬੇ, ਜੇ ਮੈਂ ਭਲਾ ਗੱਲ ਪੁੱਛ ਕੇ ਦੇਖਾਂ ਤੋਂ ਵੀ ਕੋਈ ਤੇਰੇ ਮਨ 'ਚ ਗੱਲ ਤਾਂ ਨਹੀਂ ਭਾਈ, ਸਾਨੂੰ ਅੱਜ ਦੱਸ ਦੇ, ਕੱਲ ਨੂੰ ਇਹ ਗੱਲ ਨੰਦਾਂ ਵੇਲੇ ਗੱਲ ਦਾ ਪਤਾ ਲੱਗੇ
ਹਾਂ, ਮੈਨੂੰ ਤਾਂ ਇਹੀ ਲੱਗਦਾ। ਤੂੰ ਬੜਿਆ ਕੇ ਜੇ ਪੁੱਛੀਂ।
ਨਾਲੇ ਆਈ ਨਹੀਂ ਪੁੱਤ।
ਸਾਨੂੰ ਤਾਂ
ਮੈਂ ਤਾਂ ਤੁਹਾਨੂੰ ਨਾ ਰਿਸ਼ਤਾ ਕਰਨ ਤੋਂ ਪਹਿਲਾਂ ਹੀ ਆਖਿਆ ਸੀ ਵੀ ਪਹਿਲਾਂ ਕੁੜੀ ਨੂੰ ਪੁੱਛ ਲਓ। ਤੁਸੀਂ ਕਹਿੰਦੇ ਨਾ ਨਾ ਜੀ, ਅਸੀਂ ਨਹੀਂ ਕੁੜੀ ਨੂੰ ਪੁੱਛਦੇ, ਅਸੀਂ ਤਾਂ ਮਾਂ ਪੁੱਤਾਂ ਦੀ ਮਰਜ਼ੀ ਕਰਾਂਗੇ। ਆ ਕਰ ਲਓ ਮਰਜ਼ੀ।
ਕੁੜੇ ਪੁੱਤ, ਅੱਗੇ ਕਿਹੜਾ ਕੁੜੀਆਂ ਨੂੰ ਪੁੱਛ ਕੇ ਕਰਦੇ ਹੁੰਦੇ, ਕਿੱਥੇ ਕੋਈ ਮਾਂ ਪਿਓ ਕਰਿਆ ਹੁੰਦਾ, ਉੱਥੇ ਹੀ ਸਾਰਾ ਕੁਝ ਪਸੰਦ ਹੋ ਜਾਂਦਾ।
ਤੂੰ ਤਾਂ ਸਾਡੇ ਵਾਲੇ ਰਿਵਾਜ ਭਾਲਦੀ ਆਂ, ਜਿਵੇਂ ਹੁਣ ਮੇਰਾ ਕਰਤਾ ਸੀ।
ਹਾਂ।
ਮੈਂ ਚੁੱਪ ਕਰਕੇ ਆ ਗਈ ਸੀ।
ਆ ਗਈ।
ਉਹ ਹੁਣ ਉਹ ਗੱਲਾਂ ਨਹੀਂ ਰਹੀਆਂ, ਹੁਣ ਤਾਂ ਕੁੜੀਆਂ ਦੀ ਪਸੰਦ ਚੱਲਦੀ ਐ।
ਕੀ ਪਸੰਦ ਚੱਲਦੇ ਆ ਭਾਈ, ਨਵੀਆਂ ਗੁੱਡੀਆਂ, ਨਵੀਂ ਵਿਚੋਲੇ ਬਣੇ ਪਏ ਨੇ ਹੁਣ ਤਾਂ।
ਇਹੀ ਕੁਛ ਹੈ ਹੁਣ ਤਾਂ।
ਹੁਣ ਤਾਂ ਨਾ ਤਾਂ ਕੋਈ ਭਰਾ ਦੀ ਪੁੱਗਦੀ ਹੈ, ਨਾ ਕੋਈ ਮਾਂ ਪਿਓ ਦੀ ਪੁੱਗਦੀ ਹੈ। ਕਿੱਥੇ ਬਸ ਕੋਈ ਕੁੜੀਆਂ ਕਹਿ ਦਿੰਦੀਆਂ ਨੇ, ਉੱਥੇ ਹੀ ਬਸ ਠੀਕ ਹੈ।
ਆਹੋ, ਹੁਣ ਤਾਂ ਵੀ ਜੇ ਆਪਾਂ ਧੱਕੇ ਨਾਲ ਕਰ ਵੀ ਦਿੱਤਾ, ਚਾਰ ਦਿਨਾਂ ਨੂੰ ਇਹ ਤਲਾਕ ਦੇ ਕੇ ਘਰੇ ਆ ਬੈਠੂਗੀ।
ਫਿਰ ਤਾਂ ਹੀ ਤਾਂ ਡਰ ਲੱਗਦਾ ਮੈਨੂੰ ਵੀ ਕਿਹੜਾ ਖੁੱਲ੍ਹ ਕੇ ਨਹੀਂ ਬੋਲਦੀ।
ਜਿਵੇਂ ਕਹਿੰਦੇ ਨੇ, ਨਹੀਂ ਤਾਂ ਸਾਰਾ ਘਰ ਲਾ ਦਿਓਗੇ ਤੇ ਨਾਲੇ ਇਹਨੇ ਬਸਣਾ ਨਹੀਂ ਚਾਰ ਦਿਨ। ਪਹਿਲਾਂ ਹੀ ਪੁੱਛ ਲਓ ਗੱਲ, ਹਜੇ ਵੀ ਕੁਛ ਨਹੀਂ ਵਿਗੜਿਆ।
ਹੁਣ ਮੈਂ ਤਾਂ ਹਰਪ੍ਰੀਤ ਕੀ ਪੁੱਛਾਂ, ਨਾ ਹੀ ਤਾਂ ਮੈਨੂੰ ਦੱਸੇ ਪੁੱਤ, ਤੂੰ ਪੁੱਛ ਲੈ।
ਉੱਠ ਕੇ ਵਗ ਗਈ, ਅਸੀਂ ਗੱਲ ਹੀ ਕਰੀ ਤੀ, ਸਾਡੇ ਕੋਲ ਤਾਂ ਉੱਠ ਕੇ ਵਗ ਗਈ, ਦੱਸ ਹੁਣ ਕੀ ਕਰੀਏ ਅਸੀਂ?
ਜੇ ਤੇਰੇ
ਮੈਂ ਪੁੱਛ ਕੇ ਦੇਖ ਲੈਣੀ।
ਤੂੰ ਪੁੱਛ, ਕੱਲੀ ਨੂੰ ਪੁੱਛ ਜਾ ਕੇ।
ਮੈਂ ਤਾਂ ਵਾਧੂ ਵਾਰੀ ਪੁੱਛਿਆ ਪਹਿਲਾਂ ਵੀ, ਚੰਦਰੀ ਬੋਲਦੀ ਨਹੀਂ ਮੂੰਹ ਚੋਂ ਕੁਛ।
ਜੇ ਬਰਿਆ ਤਰਿਆ ਕੇ ਪੁੱਤ ਤੈਨੂੰ ਪੁੱਛ ਦੱਸਦੀ ਐ।
ਬੋਲੇ ਬਿਨਾਂ ਹੁਣ ਕੀ ਪਤਾ
ਪੁੱਛ ਲੈ, ਹੁਣ ਬੋਲੇ ਬਿਨਾਂ ਆਪਾਂ ਨੂੰ ਕੀ ਪਤਾ ਵੀ ਉਹਦੇ ਮਨ 'ਚ ਕੀ ਗੱਲ ਐ।
ਨਾ ਪਹਿਲਾਂ ਇਹਨੂੰ ਮੁੰਡੇ ਨੂੰ ਜਿਹੜਾ ਆਪਾਂ ਰਿਸ਼ਤਾ ਕਰਿਆ, ਮੈਨੂੰ ਤਾਂ ਐ ਵੀ ਨਹੀਂ ਪਤਾ ਵੀ ਬਾਹਣ ਕਿੰਨਾ ਹੈ। ਮੈਂ ਤਾਂ ਗੌਰ ਨਹੀਂ ਕਰੀ ਕਦੇ, ਧਿਆਨ ਹੀ ਨਹੀਂ ਦਿੱਤਾ ਗੱਲਾਂ 'ਚ। ਮੈਨੂੰ ਐ ਵੀ ਚੱਲ ਤੁਸੀਂ ਚੰਗੇ ਹੀ ਕਰਿਆ ਹੋਊਗਾ।
ਬਾਹਣ ਤਾਂ ਹੈਗੇ 15-16 ਕਿੱਲੇ।
15-16 ਕਿੱਲੇ?
ਹੋਰ।
ਮੈਨੂੰ ਨਹੀਂ ਲੱਗਦਾ 15-16 ਕਿੱਲੇ ਵੀ ਉਹਨਾਂ ਦੇ ਉਹ ਹੋਏਗੇ।
ਵੀ ਕਿਉਂ? ਵੀ ਘੱਟ
ਮੈਨੂੰ ਤਾਂ ਐਂ ਲੱਗਦਾ ਹੈ। ਮੈਂ ਤਾਂ ਐਂ ਸੁਣਿਆ, ਮੈਂ ਗਾਹਾਂ ਤਾਂ ਐਵੇਂ ਗੱਲ ਨਾ ਕਰੀ, ਫਿਰ ਮੇਰੇ ਨਾਲ ਉਹ ਨਾ ਕਰੀ।
ਤੈਨੂੰ ਕੀ ਲੱਗੀ
ਰੱਜੀ ਫੋਨ ਜੇ ਤੇ ਗੱਲਾਂ ਕਰੀ ਜਾਂਦੀ ਸੀ, ਰੱਜੀ ਐ ਕਹੀ ਜਾਂਦੀ ਸੀ ਵੀ ਵਾਹਣ ਮਾਰੂ ਆ ਉਹਨਾਂ ਦਾ ਸਾਰਾ।
ਉਹਨਾਂ ਦਾ?
ਆਹੋ, ਵੀ ਗਮਾਰਾ ਹੀ ਹੁੰਦਾ ਵਾਹਣ 'ਚ। ਮੈਨੂੰ ਤਾਂ ਐਂ ਲੱਗਦਾ।
ਉਹ ਤਾਂ ਕਹਿੰਦੇ ਜੀਰੀ ਹੁੰਦੀ ਹੈ ਕਹਿੰਦੇ ਸਾਡੇ।
ਅਗਲਾ ਤਾਂ ਹੁਣ ਮੁੰਡਾ ਵਿਆਹੁਣ ਦਾ ਮਾਰਿਆ ਸੌ ਝੂਠ ਤਪਾਣ ਮਾਰਦਾ ਹੁੰਦਾ ਹੈ। ਰੱਜੀ ਨੂੰ ਪਤਾ ਹੈ ਸਾਰਾ, ਮੈਂ ਤੈਨੂੰ ਦੱਸਿਆ ਇਸ ਗੱਲ ਦਾ।
ਨਾ ਤੂੰ ਪੁੱਤ ਦੇਖ ਕੇ ਨਹੀਂ ਆਇਆ ਵਾਹਣ ਕਿਤੇ, ਤੂੰ ਦੇਖਣ ਗਿਆ ਰਿਸ਼ਤਾ ਇਹਦਾ ਕੁੜੀ ਦਾ?
ਬੇਬੇ, ਮੈਂ ਵਾਹਣ ਚ ਥੋੜਾ ਦੇਖਣ ਗਿਆ ਤੀ।
ਹੁਣ ਬੇਬੇ ਹੁਣ ਇਹ ਘਰ ਦੇਖ ਕੇ ਆਏਗਾ।
ਹੁਣ ਵਿਚੋਲੇ ਦੀ ਤਸੱਲੀ ਵੀ ਹੁੰਦੀ ਹੈ, ਅਗਲਾ ਕਹਿੰਦਾ ਸਾਡੇ ਤੇ ਯਕੀਨ ਨਹੀਂ ਕਰਦਾ, ਵਿਚੋਲਾ ਵੀ ਰਿਸ਼ਤੇਦਾਰ ਤੀ।
ਖੇਤਾਂ 'ਚ ਗੇੜੇ ਦੇ ਕੇ ਆਉਂਦਾ, ਖੇਤਾਂ 'ਚ ਵੀ ਕੋਈ ਮੋਟਰ ਲੱਗੀ ਹੈ ਕਿ ਨਾ ਲੱਗੀ ਹੈ।
ਜਿਹੜਾ ਤਾਂ ਊਂ ਵਿਚੋਲਾ ਹੁੰਦਾ ਹੈ, ਉਹ ਤੇ ਤਾਂ ਆਪਾਂ ਵਿਸ਼ਵਾਸ ਨਹੀਂ ਕਰਦੇ ਹੁੰਦੇ। ਆ ਰਿਸ਼ਤੇਦਾਰੀ ਵਾਲਾ ਠੱਗੀ ਮਰਵਾਉਂਦਾ ਹੁੰਦਾ ਹੈ। ਹੁਣ ਜੋ ਮਾਸੜ ਰਿਸ਼ਤਾ ਕਰਾਉਂਦਾ ਹੈ, ਮੈਨੂੰ ਤਾਂ ਐ ਲੱਗਦਾ ਹੈ ਕੋਈ ਦਾਲ 'ਚ ਖੋਟ ਹੈ।
ਆਪਦਾ ਰਿਸ਼ਤੇਦਾਰ ਹੀ ਠੱਗੀ ਕਰਾਉਂਦਾ ਹੁੰਦਾ, ਹਜੇ ਬਗਾਨਾ ਸੌਂਕਾ ਡਰਦਾ ਰਹਿੰਦਾ ਹੈਗਾ ਬਗਾਨੇ।
ਤੂੰ ਕਿਹੜਾ ਮੰਨੀ ਐ? ਤੂੰ ਤਾਂ ਕਹਿੰਦੀ ਨਾ ਨਾ ਭਾਈ, ਤੇਰਾ ਮਾਸੜ ਕਰਾਉਂਦਾ, ਚੰਗੇ ਘਰ ਹੀ ਕਰਾਊਗਾ। ਮੈਂ ਕਦ ਕਹਿੰਦੀ ਆ ਮਾਸੜ ਮਾੜੇ ਘਰ ਕਰਾਉਂਦਾ? ਗਾਹਾਂ ਨਹੀਂ ਨਾ, ਗਾਹਾਂ ਵਾਲਿਆਂ ਦਾ ਪਤਾ ਹੁੰਦਾ, ਅਗਲਾ ਝੂਠ ਬੋਲਦੇ।
ਇਹਦਾ ਕੀ ਪਤਾ ਹੁੰਦਾ ਬਾਈ, ਚੱਲਦਾ ਚੱਲਦਾ ਪੈਸਾ ਕਦੋਂ ਖੋਟਾ ਹੋ ਜਾਂਦਾ, ਇਹਦਾ ਕੀ ਪਤਾ ਲੱਗਦਾ।
ਚੱਲ ਤੂੰ ਐਂ ਕਰ, ਰੱਜੀ ਨੂੰ ਪੁੱਛ ਜਾ ਕੇ।
ਜਿਵੇਂ ਕਹਿੰਦੇ ਹੁੰਦੇ ਆ, ਫਿਰ ਤੁਹਾਡੇ 16 ਕਿੱਲਿਆਂ ਵਾਲਿਆਂ ਨੂੰ ਤਾਂ 4 ਕਿੱਲਿਆਂ ਵਾਲੀ ਚੰਗਾ, ਜਿਹਦੇ ਚੱਜ ਦੀ ਫਸਲ ਹੁੰਦੀ ਹੋਵੇ।
ਤੂੰ ਐਂ ਕਰ, ਜਾ ਕੇ ਪੁੱਛ ਰੱਜੀ ਨੂੰ ਕੀ ਕਹਿੰਦੀ ਐ, ਕੀ
ਝੋਨਾ ਲਾ।
ਚੱਲ ਮੈਂ ਮੈਂ ਕਰਦੀ ਆ ਰੱਜੀ ਕੋਲੇ ਗੱਲ ਵੀ ਤੇਰੇ ਮਨ ਵਾਲੀ ਗੱਲ ਦੱਸ ਵੀ ਤੇਰੇ ਮਨ 'ਚ ਕੀ ਐ।
ਗੱਲ ਕੀ ਐ, ਗੱਲ ਦਾ ਤਾਂ ਪਤਾ ਲੱਗੇ ਆਪਾਂ ਨੂੰ।
ਪੁੱਛ ਲੈ ਪੁੱਤ, ਜੇ ਕੋਈ ਦੱਸਦੀ ਆ ਤਾਂ।
ਬੇਬੇ, ਉਹ ਰੱਜੀ ਕੇ ਮੈਨੂੰ ਤਾਂ ਲੱਗਦਾ ਹਰਪ੍ਰੀਤ ਦੇ ਵੀ ਥਾਂ ਪਸੰਦ ਨਹੀਂ ਹੈਗਾ।
ਮੈਨੂੰ ਤਾਂ ਆਪ ਲੱਗਦਾ, ਕਹਿੰਦੀ ਕਿ ਭਾਵੇਂ ਅੱਜ ਤੱਕ 4 ਕਿੱਲੇ ਹੁੰਦੇ, ਕਹਿੰਦੀ ਝੋਨੇ ਵਾਲੇ ਹੁੰਦੇ।
ਹਾਂ, ਕਿੱਥੇ 16 ਕਿੱਲੇ, ਕਿੱਥੇ 4 ਕਿੱਲੇ, ਕੀ ਮੁਕਾਬਲਾ 4 ਕਿੱਲੇ, 16 ਕਿੱਲੇ ਨਾਲ 4 ਕਿੱਲੇ ਕੀ ਮੁਕਾਬਲਾ ਕਰਨਗੇ?
ਕੀ ਪਤਾ ਕਿਤੇ ਇਹਦੀ ਕੋਈ ਗਾਹਾਂ ਕੋਈ ਰਿਸ਼ਤੇਦਾਰੀ ਤਾਂ ਨਹੀਂ ਕੋਈ ਹਰਪ੍ਰੀਤ, ਕਿਤੇ ਗਾਹਾਂ ਕੋਈ ਉਹਨੇ ਆਵਦੇ ਪੇਕਿਆਂ ਤੋਂ ਬੜਕ ਧੜਕ ਲਈ ਹੋਵੇ ਕਿਸੇ ਗੱਲ ਦੀ।
ਪਤਾ ਨਹੀਂ ਕੀ ਗੱਲ ਦੇਖਦੇ ਆ ਕੀ ਗੱਲ ਨਿਕਲਦੀ ਹੈ।
ਜਿਹੜਾ ਆਪਣੇ ਕੰਨਾਂ ਥਾਣੀ ਗੱਲ ਕੱਢ ਗਈ ਆਦੀ ਕਿ ਮਾਰੂ ਵਾਹਣ ਆਗਾ।
ਹਾਂ, ਲੈ ਮੈਨੂੰ ਤਾਂ ਕਿਸੇ ਨੇ ਕਿਹਾ ਨਹੀਂ ਹੈਗਾ।
ਮੈਂ ਤਾਂ ਆਪ ਨੀ ਪੁੱਤ, ਕਿਤੇ ਤੂੰ ਮੈਨੂੰ ਕਹਿੰਦਾ ਬੇਬੇ ਠੀਕ ਹੈ, ਮੈਂ ਤਾਂ ਤੇਰੀ ਗੱਲ ਤੇ ਯਕੀਨ ਕਰ ਗਈ ਪੁੱਤ।
ਤੇ ਮੈਂ ਹੁਣ ਰਿਸ਼ਤੇਦਾਰ ਆਪਣੇ ਨਾਲ ਠੱਗੀ ਥੋੜੋ ਕਰਾਉਣਗੇ।
ਠੱਗੀ ਪੁੱਤ ਹੁਣ ਕੀ ਕਰੀਏ, ਨਾ ਤਾਂ ਆਪਾਂ ਤਾਂ ਹੁਣ ਧੀਏ ਬਿਨਾਂ ਨਾ ਤਾਂ ਕਿਤੇ ਕੋਈ ਰਿਸ਼ਤਾ ਹੁੰਦਾ, ਕਿਸੇ ਦਾ ਤਾਂ ਆਪਾਂ ਨੂੰ ਯਕੀਨ ਕਰਨਾ ਹੀ ਪਊਗਾ ਨਾ।
ਚੱਲ ਬੇਬੇ ਕੋਈ ਨਹੀਂ, ਫਿਰ ਕਰਦੀ ਐ ਹੁਣ ਕਹੀ ਆ ਹਰਪ੍ਰੀਤ, ਪਤਾ ਲੱਗ ਜੂਗਾ।
ਚੰਗਾ ਪੁੱਤ।
ਐਵੇਂ ਹੀ ਆਪਦੀਆਂ ਰਾਇਆਂ ਬਣਾਈ ਜਾਂਦੇ ਆ, ਢਾਈ ਜਾਂਦੇ ਹੈਗੇ।
ਰੱਜੀ, ਦੇਖ ਲੈ ਹੁਣ ਸਾਰੀ ਵਿਆਹ ਦੀ ਤਿਆਰੀ ਹੋਈ ਪਈ ਐ, ਲੀੜਾ ਕੱਪੜਾ ਖਰੀਦ ਰੱਖਿਆ ਹੈ। ਬਸ ਐ ਆਪਾਂ ਤਾਂ ਉਹੀ ਗੱਲ ਹੁਣ ਹੁਣ ਕਿਉਂ ਤੂੰ ਐਂ ਕਰਦੀ ਹੈਗੀ? ਤੇ ਨਾ ਤੂੰ ਪਹਿਲਾਂ ਮੇਰੇ ਕੋਲੇ ਕਿਹਾ। ਹੁਣ ਮੈਂ ਤਾਂ ਭਾਈ ਆਪਦਾ ਜਿੰਨਾ ਜ਼ੋਰ ਸੀ ਸਾਰਾ ਲਾ ਕੇ ਦੇਖ ਲਿਆ, ਮੈਂ ਤਾਂ ਐਂ ਵੀ ਕਹਿ ਕੇ ਦੇਖ ਲਿਆ ਵੀ ਉਹਨਾਂ ਦੇ ਬਾਹਣ ਮਾਰੂ, ਉਹਨਾਂ ਦੇ ਗਮਾਰਾ ਹੁੰਦਾ ਆ। ਬੇਬੇ ਤੇ ਤੇਰਾ ਬਾਈ ਮੰਨਦੀ ਨਹੀਂ।
ਮੈਂ ਤੈਨੂੰ ਦੱਸਾਂ ਭਾਬੀ, ਸੱਚੀ ਗੱਲ ਦੱਸਾਂ ਤੈਨੂੰ ਦਿਲ ਵਾਲੀ?
ਉਹ ਸੱਚੀ ਪੁੱਛਦੀ ਆ।
ਮੇਰੇ ਤਾਂ ਪਸੰਦ ਨਹੀਂ, ਮੇਰੇ ਤਾਂ ਨਾ ਤਾਂ ਮੁੰਡਾ ਪਸੰਦ ਆ, ਨਾ ਘਰ-ਬਾਰ ਪਸੰਦ ਆ, ਮੇਰੇ ਤਾਂ ਕੁਛ ਨਹੀਂ ਪਸੰਦ। ਬਾਈ ਨੇ ਮੈਨੂੰ ਘਰ ਦੀ ਵੀਡੀਓ ਜੀ ਦਿਖਾਈ ਸੀ, ਮੇਰੇ ਤਾਂ ਕੁਛ ਨਹੀਂ ਪਸੰਦ। ਘਰ ਦੀ ਵੀ ਚੱਲ ਮਾਰ ਗੋਲੀ ਅੜੀਏ ਘਰ ਨੂੰ ਵੀ ਪਰੇ, ਬਾਹਰ ਨੂੰ ਵੀ ਮਾਰ ਗੋਲੀ ਪਰੇ।
ਘਰ ਤਾਂ ਅਗਲਾ ਪਾ ਹੀ ਲੈਂਦਾ ਹੈ। ਹਾਂ।
ਗੱਲ ਕਰ, ਜਿਹਦੇ ਨਾਲ ਆਪਾਂ ਉਮਰ ਕੱਢਣੀ ਹੈ, ਜਦੋਂ ਆਪਾਂ ਨੂੰ ਉਹੀ ਨਾ ਬੰਦਾ ਪਸੰਦ ਹੋਵੇ ਹਨਾ, ਫਿਰ।
ਨਾ ਫਿਰ ਹੋਰ ਤੂੰ ਕਹੇ ਜੇ ਘਰ ਕਰਾਉਣਾ ਚਾਹੁੰਦੀ ਹੈ, ਮੁੰਡਾ ਕੀ ਕਰਦਾ ਹੋਵੇ?
ਇਹਦਾ ਤਾਂ ਅੜੀਏ ਮੁੰਡੇ ਦਾ ਇੰਨਾ ਰੰਗ ਪੱਕਾ ਗਾ, ਦੇਖੀ ਤੂੰ ਆਪ ਹੀ ਸਿਆਣੀ ਹੈਗੀ, ਸੋਡੇ ਵੇਲੇ ਹੋਰ ਟਾਈਮ ਸੀਗਾ, ਉਦੋਂ ਤਾਂ ਦੇਖ ਸੋਡੇ ਵਰਗੀਆਂ ਕਰਾ ਲੈਂਦੀਆਂ ਸੀ। ਹੁਣ ਦੇਖ ਮੇਰਾ ਤਾਂ ਨਹੀਂ ਮਨ ਮੰਨਦਾ ਵੀ ਕਹਿ ਦੇ ਅੜੀਏ ਬਾਈ ਨੂੰ, ਜੇ ਜਵਾਬ ਦੇ ਦੂਗਾ ਤਾਂ ਉਹਨਾਂ ਨੂੰ।
ਚਲੋ ਉਹਨਾਂ ਦਾ ਤਾਂ ਕਰ ਲਾਂਗੇ, ਤੇ ਫਿਰ ਐ ਭਾਈ ਹੁਣ ਸਾਰਾ ਸਮਾਨ ਖਰੀਦ ਰੱਖਿਆ ਹੈ, ਤੇ ਐ ਤੁਰਤ ਨੰਦ ਤੇਰੇ ਕੌਣ ਲਿਜਾਊਗਾ? ਕੋਈ ਮੁੰਡਾ ਵੀ ਹੋਵੇਗਾ? ਹਾਂ।
ਹਾਂ, ਮੁੰਡਾ ਤਾਂ ਮੈਂ ਦੇਖ ਰੱਖਿਆ, ਪਸੰਦ ਆ ਮੁੰਡਾ ਤਾਂ, ਮੇਰੇ ਨਾਲ ਪੜ੍ਹਦਾ ਸੀਗਾ। ਤੇ ਹੁਣ ਵੈਸੇ ਵੀ ਤੈਨੂੰ ਮੈਂ ਹੁਣ ਤੇਰੇ ਕੋਲੇ ਕੀ ਲੁੱਕ ਰੱਖਾਂ ਵੀ ਚੱਲ ਹੈਗੀ ਆ ਗੱਲਬਾਤ। ਤੇ ਤੂੰ ਕਹਿ ਦੇ ਅੜੀਏ ਬਾਈ ਨੂੰ ਜੇ
ਨਾ ਬਾਣ ਬੂਣ ਕਿੰਨਾ ਕੁ ਆਉਂਦਾ ਮੁੰਡੇ ਨੂੰ?
ਬਾਣ ਤਾਂ 5-6 ਕਿੱਲੇ ਆਉਂਦੇ ਆ।
ਤੇ ਮੁੰਡਾ ਕਰਦਾ ਕੀ ਹੈ?
ਮੁੰਡਾ ਤਾਂ ਉੱਥੇ ਬੈਂਕ 'ਚ ਲੱਗਿਆ ਹੋਇਆਗਾ।
ਅੱਛਾ।
ਹਾਂ।
ਨਾ ਮੈਨੇਜਰ ਹੈਗਾ?
ਹਾਂ, ਮੈਨੇਜਰ।
ਸੱਚਮੁੱਚ ਹੀ ਮੈਨੇਜਰ ਹੈ ਕਿ ਬੈਂਕ 'ਚ ਊਂ ਲੱਗਿਆ ਹੈ?
ਨਾ, ਨਾ, ਨਹੀਂ ਨਹੀਂ ਨਹੀਂ, ਮੈਨੇਜਰ ਹੈਗਾ।
ਮੂਹਰੇ ਜਿਹੜੇ ਬੈਠੇ ਹੁੰਦੇ ਆ। ਮਗਰੋਂ ਪਤਾ ਲੱਗਦਾ ਹੁੰਦਾ ਹੈ।
ਬੈਂਕ ਪ੍ਰਾਈਵੇਟ ਆ, ਗੱਲ ਕਰ, ਮੈਂ ਤੇਰੇ ਕੋਲ ਗੱਪ ਨਹੀਂ ਮਾਰਦੀ, ਸਰਕਾਰੀ ਬੈਂਕ ਨਹੀਂ ਹੈਗੀ, ਪ੍ਰਾਈਵੇਟ।
ਚੱਲ ਪ੍ਰਾਈਵੇਟ ਹੈ ਭਾਵੇਂ ਸਰਕਾਰੀ ਹੈ, ਹੈ ਤਾਂ ਮੈਨੇਜਰ ਹੀ ਨਾ ਮੁੰਡਾ।
ਹਾਂ,
ਉਹ ਪ੍ਰਾਈਵੇਟ ਤਾਂ ਕਮਲੀਏ, ਉਹੀ ਗੱਲ, ਪ੍ਰਾਈਵੇਟ ਵੀ ਨੌਕਰੀ ਨੂੰ ਐਵੇਂ ਨਾ ਸਮਝੇ। ਪ੍ਰਾਈਵੇਟ ਵੀ ਬਹੁਤ ਵਧੀਆ ਨੌਕਰੀਆਂ ਹੁੰਦੀਆਂ। ਨਹੀਂ ਹੁਣ ਪੜ੍ਹੇ ਲਿਖੇ ਮੁੰਡੇ ਕੁਛ ਤਾਂ ਕਰਨ ਹੀ।
ਦੇਖ ਨਾ ਤਾਂ ਮੇਰਾ ਹੁਣ ਕੋਈ ਕੱਪੜਾ ਲੀੜਾ ਲਿਆਉਣ ਨੂੰ ਜੀ ਕਰਦਾ, ਨਾ ਕੋਈ ਚੱਪਲ ਜੋੜਾ, ਬਾਹਲੀ ਵੱਡੀ ਗੱਲ ਕੀ ਪੁੱਛਦੀ ਆ, ਮੇਰਾ ਤਾਂ ਮਨ ਹੀ ਨਹੀਂ ਖੁਸ਼ ਹੈਗਾ ਗਾ।
ਦੇਖ ਭਾਈ, ਵਿਆਹ ਤੇਰਾ ਕਰਨਾ ਹੈ, ਜਦੋਂ ਤੇਰਾ ਮਨ ਖੁਸ਼ ਨਹੀਂ, ਤੂੰ ਖੁਸ਼ੀ ਨਾਲ ਕੋਈ ਚੀਜ਼ ਨਹੀਂ ਖਰੀਦ ਰਹੀ, ਅਸੀਂ ਤੇਰੇ ਉੱਥੇ ਨੰਦ ਦੇ ਕੇ ਕੀ ਕਰਾਂਗੇ?
ਮਨ ਖੁਸ਼ ਨਾ ਹੋਊ ਕੀ ਕਰਾਂਗੇ?
ਕੱਲ ਨੂੰ ਤੂੰ ਉੱਥੋਂ ਭੱਜ ਆਈ।
ਨੰਦ ਦੇ ਵੀ ਦਿੱਤੇ ਵਿਆਹ, ਭੱਜਣ ਭੁੱਜਣ ਵਾਲੀ ਗੱਲ ਤਾਂ ਦੇਖ ਮੈਂ ਕਾਹਨੂੰ ਕਰਦੀ ਆ, ਹਨਾ?
ਭੱਜਣ ਦੀ ਗੱਲ ਨਹੀਂ, ਵੀ ਕੱਲ ਨੂੰ ਤਲਾਕ ਦੇ ਕੇ ਆ ਜਾਏਂਗੀ ਫਿਰ।
ਹਾਂ, ਵੀ ਜਦੋਂ ਬੰਦੇ ਨਾਲ ਮਨ ਨਾ ਮਿਲਿਆ ਫਿਰ ਤੈਨੂੰ ਪਤਾ ਹੀ ਆ ਹਰਪ੍ਰੀਤ।
ਜੇ ਤੇਰੇ ਮੁੰਡਾ ਹੀ ਨਹੀਂ ਪਸੰਦ।
ਹਾਂ, ਜਦੋਂ
ਫਿਰ ਮੈਂ ਤੇਰੇ ਬਾਈ ਕੋਲੇ ਗੱਲ ਕਰ ਦਨੀ ਆ ਵੀ ਦੇਖ ਮੁੰਡੇ ਦਾ ਰੰਗ ਪੱਕਾ, ਤੇ ਤੁਸੀਂ ਧੱਕਾ ਕਰਿਆ ਕੁੜੀ ਨਾਲ।
ਮੈਂ ਤਾਂ ਬੰਦਾ ਆਪਦੀ ਸ਼ਕਲ ਹੀ ਦੇਖ ਲੈਂਦਾ ਹੁੰਦਾਗਾ ਵੀ ਆਪਣੇ ਜਵਾਕ ਦੀ ਖੁਸ਼ ਹੈਗਾ ਕਿ ਨਾ।
ਉਹ ਤਾਂ ਮੈਨੂੰ ਉਦੋਂ ਦੀ ਪਤਾ ਹੈ।
ਮੇਰਾ ਤਾਂ ਉਦੋਂ ਦਾ ਦੇਖ
ਮਹੀਨਾ ਹੋ ਗਿਆ, ਦੇਖ ਲਾ ਤੇਰਾ ਸ਼ਗਨ ਹੋਏ ਨੂੰ।
ਕਰਦਾ।
ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਦਾ ਤੇਰਾ ਮੂੰਹ ਐਂ ਉਦਾਸੀ ਚ ਹੀ ਹੈ। ਤੂੰ ਐਂ ਕਰ ਹੁਣ, ਟੈਨਸ਼ਨ ਨਾ ਲੈ, ਮੈਂ ਤੈਨੂੰ ਦੱਸਾਂ, ਮੈਂ ਤੇਰੇ ਬਾਈ ਨਾਲ ਗੱਲ ਕਰ ਲੈਣੀ ਆ ਵੀ ਚੁੱਪ ਕਰਕੇ, ਹਜੇ ਵੀ ਕੁਛ ਨਹੀਂ ਵਿਗੜਿਆ, ਚੁੱਪ ਕਰਕੇ ਉਸੇ ਦਿਨ ਦੇ ਦਿਨ ਤੇਰੇ ਨੰਦ ਉਧਰ ਦੇ ਦਿਆਂਗੇ।
ਹਾਂ, ਫਿਰ ਹਾਂ, ਫਿਰ ਖੁਸ਼ ਹਾਂ।
ਫੇਰ ਤਾਂ ਖੁਸ਼ ਹੈ? ਫੇਰ ਤਾਂ ਕੁਛ ਮਰਜ਼ੀ ਲਿਆਵੇਂਗੀ, ਜਿਹੜੀ ਚੀਜ਼ ਨੂੰ ਜੀ ਕਰੂ ਲਿਆਵੇਂਗੀ।
ਹਾਂ, ਲੈ ਆਉਂਗੀ।
ਅੜੀਏ ਤੇਰੇ ਖੁਸ਼ੀ ਵਾਸਤੇ ਜੇ ਮੈਂ ਦੇਖੀ ਜੂ, ਤੇਰਾ ਬਾਈ ਭਾਵੇਂ ਮੈਨੂੰ ਗਾਲਾਂ ਹੀ ਦੇ ਲੈ ਦੋ।
ਹਾਂ, ਚੱਲ।
ਰੁੱਖਾ ਤਾਂ ਬੋਲੂਗੀ ਨਾ ਵੀ ਤੁਸੀਂ ਪਹਿਲਾਂ ਨਾ ਉਹ ਕਰਿਆ।
ਗੱਲ ਸੁਣਦੀ ਨਹੀਂ, ਅਗਲਾ ਆਪਦੀ ਧੀ ਦੀ ਮਨ ਦੀ ਗੱਲ ਹੀ ਬੁੱਝ ਲੈਂਦਾ ਤਾਂ
ਮੈਂ ਤਾਂ ਆਖਿਆ ਸੀ ਵੀ ਮਾਸੜ ਧੱਕਾ ਕਰਦਾ ਹੈ, ਮੁੰਡੇ ਦਾ ਰੰਗ ਪੱਕਾ, ਤੁਸੀਂ ਗਲਤ ਕਰ ਰਹੇ ਹੋ। ਕੁੜੀ ਨੇ ਕੱਲ ਨੂੰ ਉਹੀ ਗੱਲ ਹੈ, ਜੇ ਪਸੰਦ ਨਾ ਕਰਿਆ, ਧੱਕੇ ਨਾਲ ਇਹਨਾਂ ਨੇ ਕੀ ਸੁਣੀ ਹੈ? ਇਹਨਾਂ ਨੇ ਤਾਂ ਬਸ
ਕੱਦ ਆ, ਉੱਠ ਜਿੱਡਾ ਤਾਂ ਊਂ ਲੱਗਦਾ ਦੇਖਣ ਨੂੰ, ਦੇਖੀ ਮੈਂ ਤਾਂ ਉਹਦੀ ਕੱਛ ਚ ਆਉਣੀ ਆ ਖੜੀ, ਉੱਠ ਜਿੱਡਾ ਊਂ ਲੱਗਦਾ ਦੇਖਣ ਨੂੰ, ਐਡੀਆਂ ਐਡੀਆਂ ਅੱਖਾਂ ਨੇ।
ਮੈਨੂੰ ਤਾਂ ਅੱਖਾਂ ਤੋਂ ਡਰ ਲੱਗਦਾਗਾ।
ਨੀ ਤੂੰ ਉਦੋਂ ਜਦੋਂ ਤੇਰਾ ਬੰਨ੍ਹਦੇ ਸੀ ਤੇਰੇ ਖੰਮਣੀ, ਉੱਥੇ ਹੀ ਗਲ ਜਾਂਦੀ।
ਮੈਂ ਤਾਂ ਝਾਕੀ ਨਹੀਂ ਹੈਗੀ, ਮੈਂ ਤਾਂ ਐਂ ਪਰੇ ਮੂੰਹ ਕਰ ਰੱਖਿਆ ਸੀ ਜਦੋਂ ਐ ਦਵਾ ਦਵਾ ਹੱਬ ਲੇਟਤੀ ਲੈ। ਮੈਨੂੰ ਕੀ ਪਤਾ ਸੀ ਵੀ ਖੰਮਣੇ ਬੰਨੇ ਨਾਲ ਹੀ ਰਿਸ਼ਤਾ ਪੱਕਾ ਹੋ ਜਾਂਦਾ ਹੈ।
ਤੇ ਰਿਸ਼ਤਾ ਤੇ ਜੇ ਖੰਮਣੀ ਬੰਨ੍ਹ ਗਏ, ਰਿਸ਼ਤਾ ਪੱਕਾ ਹੋ ਗਿਆ।
ਰਿਸ਼ਤਾ ਤਾਂ ਟੁੱਟ ਜੂ, ਫਿਰ ਮੈਂ ਤੋੜ ਦਿੰਨੀ ਆ ਇਹਨੂੰ।
ਰਿਸ਼ਤਾ ਤਾਂ ਹੁਣ ਉਹੀ ਗੱਲ, ਜਵਾਬ ਦਿੱਤਾ ਤਾਂ ਟੁੱਟੂਗਾ, ਖੰਮਣੀ ਤੋੜੇ ਤੋਂ ਨਹੀਂ ਟੁੱਟਦਾ, ਮੈਂ ਤੈਨੂੰ ਦੱਸਾਂ। ਕੋਈ ਨਹੀਂ, ਮੈਂ ਕਹਿ ਦਿੰਦੀ ਆ ਤੇਰੇ ਬਾਈ ਨੂੰ, ਨਹੀਂ ਮੈਂ ਬੇਬੇ ਨੂੰ ਕਹਿ ਦਿੰਦੀ ਆ। ਐਂ ਕਰੀਂ, ਬੇਬੇ ਕੋਲੇ ਤਾਂ ਤੂੰ ਗੱਲ ਕਰ ਲਈਂ ਹੁਣ। ਬੇਬੇ ਨੂੰ ਤੂੰ ਸੰਭਾਲ, ਤੇਰੇ ਬਾਈ ਨੂੰ ਮੈਂ ਸੰਭਾਲਦੀ ਆ। ਚੁੱਪ ਕਰਕੇ।
ਬੇਬੇ ਨੂੰ ਤਾਂ ਹੋਰ ਹੀ ਚਾਅ ਚੜ੍ਹਿਆ ਪਿਆ ਵਾ।
ਦੇਖ ਭਈ, ਹੋਰ ਨਾ ਚੰਦ ਚੜ੍ਹਾ ਦੀਂ ਕਿਤੇ, ਹੋਰ ਨਾ ਕੰਮ ਕਰ ਦੀਂ, ਮੈਂ ਤੈਨੂੰ ਦੱਸਾਂ, ਵਿਆਹ ਜ਼ਰੂਰ ਕਰ ਦਿਆਂਗੇ ਤੇਰਾ।
ਚੱਲ ਕੋਈ
ਹਾਂ, ਠੀਕ ਹੈ, ਚੰਗਾ, ਕਰਦੀ ਆ ਫਿਰ ਮੈਂ ਬੇਬੇ ਨਾਲ ਗੱਲ, ਆ ਤੇਰੇ ਬਾਈ ਨਾਲ।
ਕੁੜੇ ਹਰਪ੍ਰੀਤ, ਆ ਵੇ ਕੀ ਸੋਹਣੀ ਬੈਂਗਣੀ ਖੜੀ ਪੁੱਤ, ਇਹੀ ਧਰ ਲਾ ਨਾ ਪਾ ਕੇ ਦੋ ਆਲੂ ਵਿੱਚ।
ਕੋਈ ਨਹੀਂ ਬੇਬੇ, ਰੋਟੀਆਂ ਤਾਂ ਭਾਵੇਂ ਚਟਣੀ ਨਾਲ ਖਾ ਲਈਏ, ਰੋਟੀਆਂ ਤਾਂ ਲੰਘ ਹੀ ਜਾਣਗੀਆਂ। ਜਿਹੜੀ ਗੱਲ ਕਰਨ ਵਾਲੀ ਹੈ ਨਾ, ਗੱਲ ਉਹ ਕਰ ਲਾ, ਮੈਂ ਤੈਨੂੰ ਦੱਸਾਂ।
ਗੱਲ ਕਰਨ ਵਾਲੀ ਕੀ ਕਰਨ ਵਾਲੀ ਐ, ਦੱਸ ਦੇ।
ਹੁਣ ਸਾਰਾ ਸਮਾਨ ਖਰੀਦਿਆ ਪਿਆ, ਸਾਰੀ ਆਪਣੀ ਤਿਆਰੀ ਹੋਈ ਪਈ ਐ। ਅਗਲੇ ਉਹੀ ਗੱਲ ਖੰਮਣੀ ਵੀ ਬੰਨ੍ਹ ਗਏ, ਰੋਕਾ ਵੀ ਹੋ ਗਿਆ, ਸਾਰਾ ਕੁਝ ਹੋ ਗਿਆ ਕੁੜੀ ਦਾ।
ਫਿਰ ਆਪਾਂ
ਹੁਣ ਰੋਕੇ ਤੋਂ ਬਾਅਦ ਕੁੜੀ ਜਵਾਬ ਦਿੰਦੀ ਐ ਤੇਰੀ।
ਜਵਾਬ ਦਿੰਦੀ ਐ?
ਆਹੋ।
ਓਹੋ।
ਹਾਂ।
ਬੂ, ਮੈਂ ਤਾਂ ਤੂੰ ਤਾਂ ਹੋਰ ਹੀ ਮੈਨੂੰ ਤਾਂ ਟੈਨਸ਼ਨ ਲਾਤੀ। ਮੈਨੂੰ ਦੱਸ, ਮੈਂ ਤਾਂ ਹੁਣ ਬਹਿਨੀ ਆ, ਮੈਨੂੰ ਤਾਂ ਬਹਿ ਕੇ ਦੱਸ ਪੁੱਤ, ਮੈਥੋਂ ਤਾਂ ਖੜਿਆ
ਬਹਿ ਕੇ ਕੀ ਦੱਸਾਂ ਬੇਬੇ, ਮੈਂ ਤੈਨੂੰ ਆਖਿਆ ਨਹੀਂ ਸੀ ਵੀ ਭਾਈ ਮੁੰਡੇ ਦਾ ਰੰਗ ਕਾਲਾ, ਕੁੜੀ ਦੇ ਪਸੰਦ ਨਹੀਂ। ਉਹ ਕਹਿੰਦੀ ਇੱਕੋ ਹੀ ਗੱਲ ਐ ਵੀ ਮੇਰੇ ਤਾਂ ਮੁੰਡਾ ਨਹੀਂ ਪਸੰਦ, ਜ਼ਮੀਨ ਭਾਵੇਂ 50 ਕਿੱਲੇ ਹੋਣ ਕਹਿੰਦੀ।
ਓਹੋ ਬੂ, ਆਪਾਂ ਤਾਂ ਹੁਣ ਸਾਰੀ ਤਿਆਰੀ ਕਰ ਛੱਡੀ ਆ ਕੁੜੇ।
ਤੇ ਫਿਰ ਮੈਂ ਆਖਿਆ
ਹੁਣ ਆਪਾਂ ਕੀ ਆਖਾਂਗੇ ਨਾ, ਤੇਰੇ ਮਾਸੜ ਨੂੰ ਕੀ ਆਖਾਂਗੇ?
ਭਾਈ ਮਾਸੜ ਨੂੰ ਕਹਿ ਦੇ, ਮਾਸੜ ਨੇ ਦਾਅ ਪਾ ਕੇ ਕਰਾਇਆ। ਮਾਸੜ ਕਹਿੰਦਾ ਕੁਛ ਨਹੀਂ ਹੁੰਦਾ, ਜੱਟਾਂ ਦੇ ਮੁੰਡੇ ਕਾਲੇ ਹੁੰਦੇ ਆ। ਮੈਂ ਆਖਿਆ ਸੀ ਵੀ ਮਾਸੜਾ ਮੁੰਡੇ ਦਾ ਰੰਗ ਕਾਲਾ ਹੈ, ਕੱਲ੍ਹ ਨੂੰ ਸਾਡੀ ਕੁੜੀ ਨੇ ਜੇ ਜਵਾਬ ਦੇਤਾ, ਕਹਿੰਦਾ ਇਹ ਜਵਾਬ ਦੇਤਾ ਭਾਈ ਮੈਂ ਆਪੇ ਸਾਂਭ ਲੂੰ। ਹੁਣ ਕਹਿ ਦੇ ਮਾਸੜ ਨੂੰ ਸਾਂਭ ਲਾ।
ਨਾ ਫਿਰ ਹੁਣ ਸਾਂਭ ਲੈ ਫਿਰ, ਆਪਾਂ ਤਾਂ ਤਿਆਰੀ ਕਰ ਛੱਡੀ ਆ, ਸਮਾਨ ਸਾਰਾ ਲਿਆਂਦਾ ਪਿਆ।
ਆਪਾਂ ਤਾਂ ਤਿਆਰੀ ਕਰ ਛੱਡੀ ਐ, ਆਪਣੀ ਤਾਂ ਇੱਜ਼ਤ ਰਹਿ ਜੂਗੀ। ਹੁਣ ਮਾਸੜ ਨੂੰ ਦੇਖੀ ਜਾਊ ਭਾਈ, ਮਾਸੜ ਆਪੇ ਕਿਸੇ ਦੇ ਹੋਰ ਨਾਲ ਦਬਾਏ, ਭਾਵੇਂ ਕੁਛ ਮਰਜ਼ੀ ਕਰੇ, ਆਪਣੀ ਤਾਂ ਕੁੜੀ ਨੇ ਮੁੰਡਾ ਦੇਖ ਰੱਖਿਆ।
ਭਾਈ ਉਹੀ ਗੱਲ ਵਾਂਗੂ ਮੁੰਡਾ ਤਾਂ ਦੇਖ ਛੱਡਿਆ ਹਰਪ੍ਰੀਤ, ਮੈਂ ਤਾਂ ਤੇਰੇ ਮਾਸੜ ਨੂੰ ਵੀ ਆਖਿਆ ਸੀ, ਤੇਰਾ ਮਾਸੜ ਛੇਤੀ ਤਾਂ ਆਕੜਨ ਲੱਗ ਗਿਆ। ਹਾਏ ਕਹਿੰਦਾ ਮੈਨੂੰ ਸਾਕ ਨਹੀਂ ਦਿੰਦੇ, ਮੈਨੂੰ ਸਾਕ ਨਹੀਂ ਦਿੰਦੇ। ਮੈਂ ਆਖਿਆ ਸੀ, ਮੈਂ ਕਿਹਾ ਮੁੰਡਾ ਸੋਹਣਾ ਨਹੀਂ ਐਡਾ, ਮੈਂ ਕਿਹਾ ਜਿੰਨ ਵਰਗਾ।
ਉਹ ਤਾਂ ਕਹਿੰਦੀ ਨਾ ਤਾਂ ਕੱਦ ਬਾਹਲਾ ਵੱਡਾ ਹੈ ਤੇ ਨਾ ਮੁੰਡੇ ਦਾ ਰੰਗ ਪੱਕਾ ਹੈ। ਮੈਂ ਤਾਂ ਹੀ ਤਾਂ ਤੁਹਾਡੇ ਕੋਲੇ ਕਿਹਾ ਸੀ, ਮੈਨੂੰ ਐ ਸੀ ਵੀ ਕੀ ਇਹ ਤੁਸੀਂ ਮਾੜਾ ਮੋਟਾ ਐ ਕਹਿ ਕੇ ਜਵਾਬ ਦੇ ਦਿਓ ਵੀ ਉਹਨਾਂ ਦੇ ਗਮਾਰਾ ਹੁੰਦਾ, ਬਾਣ ਚ ਐ ਹੁੰਦਾ। ਮੈਂ ਤਾਂ ਬਥੇਰਾ ਕੁਛ ਕਰਿਆ ਸੀ, ਮੈਨੂੰ ਰੱਜੀ ਨੇ ਦੱਸਿਆ ਹੋਇਆ ਸੀ ਪਹਿਲਾਂ। ਮੈਂ ਹੁਣ ਉਹਦੇ ਭਰਾ ਨੂੰ ਕੀ ਦੱਸਾਂ?
ਨਾ ਗਲ ਤਾਂ ਪੈ ਜਾਂਦਾ, ਕਦੋਂ ਆਪਾਂ ਦੇਖ ਦਿਖਾਈ ਕਰਦੇ ਸੀ, ਤੂੰ ਉਦੋਂ ਦੱਸ ਦਿੰਦੀ।
ਹੈਂ, ਉਹ ਮੇਰੇ ਗਲ ਪੈ ਜਾਂਦਾ। ਆਖਿਆ ਸੀ।
ਕਾਹਨੂੰ ਕਰਦੇ?
ਕਹਿੰਦੀ ਮੈਂ ਤਾਂ ਅੱਖਾਂ ਹੀ ਨਹੀਂ ਖੋਲ੍ਹੀਆਂ, ਕਹਿੰਦੀ ਮੈਂ ਤਾਂ ਝਾਕੀ ਨਹੀਂ, ਕਹਿੰਦੀ ਮੈਂ ਤਾਂ ਬਾਅਦ ਚ ਦੇਖਿਆ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ। ਤੇ ਫਿਰ ਮੈਂ ਕਿਹਾ ਕਿੱਦਾਂ ਦੇ ਆਪਾਂ ਸਮਾਨ ਖਰੀਦੀ ਜਾਂਦੇ ਆ, ਹੁਣ ਅਗਲੇ ਨੇ ਦਿਨ ਵੀ ਕਢਾ ਰੱਖਿਆ, ਤੂੰ ਉਦੋਂ ਬੋਲ ਪਾਂਦੀ। ਕਹਿੰਦੀ ਮੈਂ ਤੁਹਾਨੂੰ ਖੁਸ਼ ਦੀਂਹਦੀ ਆ, ਕਦੇ ਮੇਰੇ ਮੂੰਹ ਤੇ ਖੁਸ਼ੀ ਦੇਖੀ ਹੈ ਤੁਸੀਂ?
ਖੁਸ਼ੀ ਤਾਂ ਹੁਣ ਅਸੀਂ ਗੱਲਾਂ ਤਾਂ ਕਰੀ ਜਾਂਦੇ ਸੀ, ਮਾਂ ਪੁੱਤ ਕਰ ਭਰਿੰਡੀਆਂ ਚੀਰਦੇ ਸੀ। ਮੈਂ ਆਖਿਆ ਪੁੱਤ ਇਹ ਆਈ ਨਾ ਬੋਲਦੀ ਨਹੀਂ, ਆਪਦੇ ਮਨ ਦੀ ਕੋਈ ਗੱਲ ਨਹੀਂ ਆਪਾਂ ਨੂੰ ਦੱਸਦੀ, ਸਾਨੂੰ ਤਾਂ ਪਹਿਲਾਂ ਹੀ ਡਰ ਸੀ।
ਹੁਣ ਉਹ ਤਾਂ ਕਹਿੰਦੀ ਵੀ ਮੁੰਡਾ ਮੇਰੇ ਨਾਲ ਪੜ੍ਹਦਾ ਸੀ, ਮੁੰਡੇ ਨੂੰ ਕਿੱਲੇ ਤਾਂ ਵਾਹਣ ਦੇ ਛੀ ਆਉਂਦੇ ਐ, ਤੇ ਗੱਲ ਕਰ ਮੁੰਡਾ ਮੁਲਾਜ਼ਮ ਐ। ਫਿਰ ਜਦੋਂ ਮੁਲਾਜ਼ਮ ਨੇ ਖੁਸ਼ ਆ, ਆਪਾਂ ਨੂੰ ਕੀ, ਮੁੰਡਾ ਸੋਹਣਾ ਐ ਕਹਿੰਦੀ।
ਬਸ ਫੇਰ
ਆਪਾਂ ਤਾਂ ਉਸੇ ਦਿਨ ਦੇ ਦਿਨ ਨੰਦ ਦੇ ਦਿਆਂਗੇ। ਤੇ ਭਈ ਮਾਸੜ ਨਾਲ ਕਰ ਲੋ ਗੱਲ, ਮਾਸੜ ਨੂੰ ਕਹਿ ਦਿਓ ਵੀ ਹੁਣ ਸਾਂਭ ਲੈ ਜਿਵੇਂ ਸਾਂਭਣੀ ਹੈ ਗੱਲ।
ਭਾਈ ਫਿਰ ਆਕੜ ਆਕੜ ਜਾਣ ਦੇ ਹਰਪ੍ਰੀਤ ਦਾ ਮਾਸੜ, ਫਿਰ ਹੁਣ ਕਦੋਂ ਆਪਣੀ ਕੁੜੀ ਨਹੀਂ ਰਾਜੀ, ਫਿਰ ਆ ਹੁਣ ਧੱਕੇ ਨਾਲ ਭਲਾ ਕਿਵੇਂ ਨੰਦਾਂ ਤੇ
ਧੱਕੇ ਨਾਲ ਕਿਵੇਂ ਨੰਦਾਂ ਦੇ ਬਹਾ ਦਈਏ? ਕੱਲ ਨੂੰ ਉਹੀ ਗੱਲ, ਜਵਾਕੜੀ ਨੇ ਕੋਈ ਗਲਤ ਕਦਮ ਚੱਕ ਲਿਆ, ਫੇਰ ਕੀ ਕਰਾਂਗੇ?
ਫੇਰ ਕੀ ਕਰਾਂਗੇ?
ਹੈਂ?
ਨਾਲ ਤਾਂ ਆਪਣਾ ਸਮਾਨ ਦਿੱਤਾ
ਨਾਲੇ ਜਦੋਂ ਉਹ ਮੁੰਡਾ ਦੇਖੀ ਬੈਠੀ ਹੈ, ਜੇ ਅਗਲੇ ਨੇ ਐ ਕਹਿਤਾ ਵੀ ਜੇ ਤੇਰੇ ਘਰ ਦੇ ਨਹੀਂ ਨੰਦ ਦੇ ਦੇ, ਮੈਂ ਤਾਂ ਨੰਦਾਂ ਤੋਂ ਬਗੈਰ ਹੀ ਲੈ ਜਾਣਾ, ਫੇਰ ਕੀ ਕਰਾਂਗੇ?
ਫੇਰ ਕੀ ਕਰਾਂਗੇ?
ਅੱਜ ਕਹਿੰਦੀ ਤਾਂ ਹੈਗੀ ਐ।
ਹੁਣ ਤਾਂ ਮੂੰਹ ਨਾਲ ਦੱਸਦੀ ਐ। ਹਾਂ, ਹਜੇ ਤਾਂ ਡੁੱਲੇ ਬੇਰਾਂ ਦਾ ਤੇ ਝੋਲੀ ਚ ਪੈ ਜਾਣਗੇ।
ਕੁਛ ਨਹੀਂ ਵਿਗੜਿਆ। ਆਹੋ, ਨਾਲੇ ਕਹਿੰਦੀ ਨਾ ਵੀ ਜਿਹੜੀਆਂ ਚੀਜ਼ਾਂ ਰਹਿ ਗਈਆਂ, ਜੇ ਕਹਿੰਦੀ ਕੇਰਾਂ ਮੇਰਾ ਤੁਸੀਂ ਉਧਰੋਂ ਜਵਾਬ ਦੇ ਦੋਗੇ, ਮੈਂ ਹੱਸ ਕੇ ਚੀਜ਼ ਲਿਆਉਂ ਜਿਹੜੀ ਮੈਂ ਲੈਣੀ ਹੈ, ਮੈਂ ਖੁਸ਼ੀ ਖੁਸ਼ੀ ਵਿਆਹ ਕਰਾ ਲੂੰ।
ਅੱਛਾ।
ਹਾਂ।
ਚਲ ਕੋਈ ਨਾ ਪੁੱਤ।
ਬੇਬੇ ਤੂੰ ਕਰ ਉਹਦੇ ਨਾਲ ਗੱਲ।
ਆਪਦਾ ਕਰਾਉਂਦੀ ਆ ਕਰਾ ਲੈਣ ਦੇ, ਚੱਲ ਦੇਖੀ ਜਾਊ। ਆਪਾਂ ਤਾਂ ਹੁਣ ਉਹੀ ਗੱਲ ਮੰਗੂ ਭਾਈ ਜਵਾਬ ਦੇ ਦਿਆਂਗੇ, ਹਜੇ ਕੁਛ ਨਹੀਂ ਹਰਪ੍ਰੀਤ ਵਿਗੜਿਆ ਮੈਂ।
ਜੇ ਉਹੀ ਗੱਲ ਕੇਰਾਂ ਨੰਦ ਦੇ ਦਾਂਦੇ, ਕੱਲ ਨੂੰ ਤਲਾਕ ਦੇ ਕੇ ਆ ਜਾਂਦੀ, ਫਿਰ ਉਦੋਂ ਵੱਧ ਬੇਇੱਜ਼ਤੀ ਹੁੰਦੀ।
ਫਿਰ ਉਦੋਂ ਬਾਅਦ ਹਜੇ ਤਾਂ ਕੁਛ ਨਹੀਂ ਵਿਗੜਿਆ, ਚੱਲ ਅਗਲਾ ਆਪਦੇ ਘਰੇ, ਆਪਾਂ ਆਪਦੇ ਘਰੇ ਆ।
ਦੇਖੋ ਹੁਣ ਦੁਨੀਆਂ ਦੀਆਂ ਛੁੱਟੀ ਜਾਂਦੇ ਆ ਰਿਸ਼ਤੇ, ਆਪਣਾ ਕਿਹੜਾ ਕੋਈ ਲੈਦਾ ਛੁੱਟਦਾ ਕੁੜੀ ਦਾ।
ਹੁਣ ਤਾਂ ਅਗਲਾ ਪੁੱਤ ਵਿਆਹ ਕਰਾ ਕੇ ਛੱਡ ਦਿੰਦਾ ਗਾ।
ਹਾਂ, ਆਪਣੀ ਕੁੜੀ ਤਾਂ ਫਿਰ ਮੰਗੇ, ਤੂੰ ਕਹਿੰਦੀ ਆਪਣੀ ਨੇ ਕਿਹੜਾ ਨੰਦ ਦੇ ਕੇ ਛੱਡਿਆ।
ਨੰਦ ਦਿੱਤੇ ਨੇ ਆਪਣੀ ਦਾ, ਫਿਰ ਉਹੀ ਤਾਂ ਗੱਲ।
ਤੂੰ ਚੁੱਪ ਕਰਕੇ ਉਹਦੇ ਨਾਲ ਗੱਲ ਕਰ, ਮੈਂ ਤੋੜ ਲਿਆਉਂ ਬੈਂਗਣੀ, ਕੋਈ ਨਹੀਂ।
ਮੈਂ ਕੀ ਆਖਾਂ ਹੁਣ ਉਹਨੂੰ ਮੁੰਡੇ ਨੂੰ, ਐ ਨਹੀਂ ਪਤਾ ਗਾਲਾਂ ਦੇਵੇ, ਮੈਨੂੰ ਤਾਂ ਡਰ ਲੱਗਦਾ।
ਤੂੰ ਉਹਨੂੰ ਐ ਕਹਿ ਦੇ। ਕੁਛ ਨਹੀਂ ਕਹਿੰਦਾ, ਤੂੰ ਉਹਨੂੰ ਐ ਕਹਿ ਦੇ ਵੀ ਭਾਈ ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ, ਜਿਹੜੀ ਆਪਣੇ ਮਨ 'ਚ ਸੀ ਵੀ ਮੁੰਡੇ ਦਾ ਰੰਗ ਪੱਕਾ ਹੈ, ਉਹੀ ਗੱਲ ਹੈ ਭਾਈ, ਹੋਰ ਕੋਈ ਗੱਲ ਨਹੀਂ। ਹੋਰ ਕੋਈ ਕੁੜੀ ਆਪਣੀ ਐ ਆਪਣਾ ਤੋਂ ਬਾਹਰ ਨਹੀਂ ਹੈਗੀ।
ਚੱਲ ਚੰਗਾ ਫਿਰ ਮੈਂ ਆਈ, ਮੈਂ ਤਾਂ ਬਹਾਨੇ ਜੇ ਨਾਲ ਐ ਕਹਿ ਦੂੰ ਵੀ ਇਹ ਤਾਂ ਰੱਜੀ ਤਾਂ ਐ ਕਹਿੰਦੀ ਆ ਵੀ ਮੇਰਾ ਤਾਂ ਮੁੰਡਾ ਨਹੀਂ ਪਸੰਦ ਭਾਈ, ਰੰਗ ਬਾਹਲਾ ਕਾਲਾ ਗਾ।
ਹਾਂ, ਕੇਰਾਂ ਤੂੰ ਕਹਿ ਦੇ, ਜੇ ਕੁਛ ਕਹਿਣ ਲੱਗਾ ਮੈਂ ਆਪੇ ਸੰਭਾਲ ਲੂੰ।
ਚੰਗਾ ਫਿਰ।
ਇੱਕ ਵਾਰੀ ਤੂੰ ਗੱਲ ਕਰ ਲੈ।
ਚੰਗਾ।
ਚੰਗਾ, ਮੈਂ ਲਿਆਉਣੀ ਆ ਬੈਂਗਣੀ ਜੀ ਤੋੜ ਕੇ।
ਤੋੜ ਲਿਆ।
ਲੈ ਕੇਰਾਂ ਰੱਜੀ ਦੀ ਗੱਲ ਤਾਂ ਪਈ ਰਾਹ, ਬੇਬੇ ਕਰ ਲੂਗੀ ਗੱਲ। ਚੱਲ ਜਿੱਥੇ ਕੁੜੀ ਕਹਿੰਦੀ ਆ ਵਿਆਹ ਕੇ ਤੋਰ ਦਿਆਂਗੇ।